ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਜਿੰਦਰਪਾਲ ਕੌਰ ਛੀਨਾ, ਮੈਂ MLA ਹਲਕਾ ਸਾਊਥ ਲੁਧਿਆਣਾ। ਅੱਜ ਅਸੀਂ ਗੱਲ ਕਰਦੇ ਹਾਂ ਟੋਲ ਪਲਾਜ਼ਿਆਂ ਦੀ, ਲੋਕਾਂ ਨਾਲ ਹੁੰਦੀ ਅੰਨ੍ਹੀ ਲੁੱਟ ਦੀ। ਟੋਲ ਪਲਾਜ਼ੇ ਪਹਿਲਾਂ ਦੀਆਂ ਸਰਕਾਰਾਂ ਅਕਾਲੀ ਦਲ, ਭਾਜਪਾ, ਕਾਂਗਰਸ ਨੇ ਟੋਲ ਲੁੱਟ ਪੰਜਾਬ ਬਣਾਇਆ ਹੋਇਆ ਸੀ, ਲੇਕਿਨ ਹੁਣ ਮਾਨ ਸਰਕਾਰ ਦੀ ਆਉਣ ਤੇ ਪੰਜਾਬ ਨੂੰ ਟੋਲ ਮੁਕਤ ਪੰਜਾਬ ਬਣਾ ਰਿਹਾ। ਟੋਲ ਲੁੱਟ ਪੰਜਾਬ ਵਰਸਸ ਟੋਲ ਮੁਕਤ ਪੰਜਾਬ। ਪਿਛਲੀਆਂ ਸਰਕਾਰਾਂ ਨੇ ਇਹਨਾਂ ਗਲਤ ਟੋਲ ਪਲਾਜ਼ਿਆਂ ਦੀਆਂ ਬੇਨਿਯਮੀਆਂ ਨੂੰ ਲਗਾਤਾਰ ਨਜ਼ਰਅੰਦਾਜ਼ ਕੀਤਾ ਤੇ ਉਹਨਾਂ ਦੀ ਗੈਰ ਕਾਨੂੰਨੀ ਢੰਗ ਨਾਲ ਪੈਸਾ ਕਮਾਉਣ ਦੀ ਇਜਾਜ਼ਤ ਦਿੱਤੀ। ਹੁਣ ਤੱਕ ਬੰਦ ਕੀਤੇ ਗਏ ਟੋਲ ਪਲਾਜ਼ੇ ਨੂੰ ਐਂਬੂਲੈਂਸ ਜਾਂ ਰਿਕਵਰੀ ਵੈਨ ਜਾਂ ਕਿਸੇ ਸਹੂਲਤ ਉਹਨਾਂ ਨੇ ਨਹੀਂ ਪ੍ਰਦਾਨ ਕੀਤੀ, ਜੋ ਕਿ ਉਹਨਾਂ ਦੀ ਸਮਝੌਤੇ ਦੀ ਇੱਕ ਧਾਰਾ ਹੈ। ਗਲਤੀ ਕਰਨ ਵਾਲੇ ਟੋਲ ਪਲਾਜ਼ਿਆਂ ਨੂੰ ਲਗਾਤਾਰ ਲਗਾਏ ਗਏ ਜੁਰਮਾਨੇ ਦੀ ਪਿਛਲੀਆਂ ਸਰਕਾਰਾਂ ਨੇ ਕਦੇ ਵੀ ਵਸੂਲ ਨਹੀਂ ਕੀਤੀ। ਗਲਤੀ ਕਰਨ ਵਾਲੇ ਟੋਲ ਪਲਾਜ਼ਾ ਕੰਪਨੀਆਂ ਨੇ ਕਿਸਾਨ ਅੰਦੋਲਨ ਅਤੇ ਕੋਵਿਡ ਮਹਾਮਾਰੀ ਦੇ ਬਹਾਨੇ ਮੌਜੂਦਾ ਸਰਕਾਰ, ਮਾਨ ਸਰਕਾਰ ਕੋਲੋਂ ਵਾਧਾ ਮੰਗਿਆ ਸੀ, ਪਰ ਮਾਨ ਸਰਕਾਰ ਨੇ ਉਹਨਾਂ ਦੇ ਹਿੱਤ ਵਿੱਚ ਟੋਲ ਪਲਾਜ਼ਾ ਕੰਪਨੀਆਂ ਨੂੰ ਵਾਧਾ ਦੇਣ ਤੋਂ ਇਨਕਾਰ ਕਰ ਦਿੱਤਾ। ਪੰਜਾਬ ਦੇ ਲੋਕਾਂ ਨੂੰ ਵੱਡੀ ਰਾਹਤ ਦਿੰਦਿਆਂ ਹੁਣ ਤੱਕ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਸਰਕਾਰ ਨੇ ਸੂਬੇ ਵਿੱਚੋਂ 17 ਟੋਲ ਪਲਾਜ਼ੇ ਬੰਦ ਕਰ ਦਿੱਤੇ, ਜਿਸ ਨਾਲ ਪੰਜਾਬ ਦੇ ਲੋਕਾਂ ਦੀਆਂ ਜੇਬਾਂ ਵਿੱਚੋਂ ਹਰ ਰੋਜ਼ 62 ਲੱਖ ਰੁਪਏ ਜਾ ਰਹੇ ਸੀ, ਜਦਕਿ ਪਿਛਲੀਆਂ ਸਰਕਾਰਾਂ ਨੇ ਡਿਫਾਲਟਰ ਟੋਲ ਪਲਾਜ਼ਾ ਕੰਪਨੀਆਂ ਦੇ ਵਿਰੁੱਧ ਕਾਰਵਾਈ ਕਰਨ ਦੀ ਥਾਂ ਲੋਕਾਂ ਤੇ ਹੁੰਦੀ ਅੰਨ੍ਹੀ ਲੁੱਟ ਨੂੰ ਸ਼ੈਲਟਰ ਦਿੱਤਾ ਹੋਇਆ ਸੀ। ਪਿਛਲੀਆਂ ਸਰਕਾਰਾਂ ਦੀ ਜ਼ਿੰਮੇਵਾਰੀ ਸੀ ਕਿ ਟੋਲ ਪਲਾਜ਼ੇ ਖਤਮ ਕਰਨ ਦੀ, ਪਰ ਖਤਮ ਕਰਨ ਦੀ ਥਾਂ ਉਹਨਾਂ ਨੇ ਡਿਫਾਲਟਰ ਟੋਲ ਪਲਾਜ਼ਿਆਂ ਦੇ ਵਿੱਚ ਆਪਣਾ ਹਿੱਸਾ ਪਾ ਲਿਆ, ਜਿਸ ਕਰਕੇ ਟੋਲ ਪਲਾਜ਼ੇ ਬਰਕਰਾਰ ਰਹੇ ਅਤੇ ਲੋਕਾਂ ਦੀ ਅੰਨ੍ਹੀ ਲੁੱਟ ਹੁੰਦੀ ਰਹੀ। ਸੋ ਅੱਜ 17 ਟੋਲ ਪਲਾਜ਼ੇ ਬੰਦ ਕਰਕੇ 62 ਲੱਖ ਰੁਪਈਆ ਜੋ ਸਾਰਾ ਆਮ ਲੋਕਾਂ ਦੀ ਜੇਬ ਦੇ ਵਿੱਚੋਂ ਜਾ ਰਿਹਾ ਸੀ, ਜਾਂ ਫਿਰ ਲੋਕ ਟੋਲ ਤੋਂ ਬਚਣ ਦੇ ਲਈ ਇੱਧਰ ਉੱਧਰ ਦੇ ਰਸਤਿਆਂ ਦਾ ਜਿਹੜਾ ਰਸਤਾ ਅਪਣਾਉਂਦੇ ਸੀ, ਅੱਜ ਉਹਨਾਂ ਨੂੰ ਬਹੁਤ ਵੱਡੀ ਪੰਜਾਬ ਦੇ ਲੋਕਾਂ ਨੂੰ ਰਾਹਤ ਮਿਲੀ ਆ। ਇਹ ਤਦ ਹੀ ਹੋਇਆ ਕਿ ਪੰਜਾਬ ਦੇ ਵਿੱਚ ਮਾਨ ਸਾਹਿਬ ਦੀ ਸਰਕਾਰ ਹੈ। ਸਤਿ ਸ਼੍ਰੀ ਅਕਾਲ ਜੀ।